ਹਾਂਜੀ, ਸਤਿ ਸ੍ਰੀ ਅਕਾਲ ਜੀ। ਨਵੇਂ ਬਲੌਗ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਤੁਹਾਨੂੰ ਲੈ ਕੇ ਚੱਲਦੇ ਆ ਜਿਸ ਨੂੰ ਪੰਜਾਬ ਦਾ ਮਿੰਨੀ ਗੋਆ ਵੀ ਕਿਹਾ ਜਾਂਦਾ ਏ ਤੇ ਪੰਜਾਬ ਦਾ ਸਭ ਤੋਂ ਸਸਤਾ ਘੁੰਮਣ ਪਲੇਸ ਵੀ ਕਿਹਾ ਜਾਂਦਾ ਏ। ਜੁੜੇ ਰਹੋ ਵੀਡੀਓ ਦੇ ਐਂਡ ਤੱਕ, ਵੀਡੀਓ ਬਹੁਤ ਖਾਸ ਹੋਣ ਵਾਲੀ ਆ। ਹਾਂਜੀ, ਮੈਂ ਤਾਂ ਆਪਣੇ ਘਰੋਂ ਪਾ ਲਏ ਚਾਲੇ, ਹੁਣ ਮੈਂ ਚੱਕੂੰਗਾ ਵਿੱਕੀ ਨੂੰ ਉਹਦੇ ਘਰੋਂ ਤੇ ਤੁਹਾਨੂੰ ਵੀ ਉਸ ਪਲੇਸ ਤੇ ਘੁਮਾਵਾਂਗੇ। ਜੁੜੇ ਰਹੋ ਵੀਡੀਓ ਦੇ ਐਂਡ ਤੱਕ।
ਹਾਂਜੀ, ਆਪਾਂ ਜਿੱਦਾਂ ਹੀ ਕੰਧਾਲਾ ਸ਼ੇਖਾਂ ਵਿੱਚ ਪਹੁੰਚੇ ਤਾਂ ਰਸਤੇ 'ਚ ਸਾਡਾ ਸਕੂਲ ਪੈਂਦਾ ਸੀ, ਆਪਾਂ ਇੱਥੇ ਰੁਕ ਗਏ ਆਣ ਕੇ। ਕਿਉਂ ਸਤਿੰਦਰ?
ਬਿਲਕੁਲ ਬਿਲਕੁਲ, ਇਸ ਸਕੂਲ ਵਿੱਚ ਅਸੀਂ ਪੜ੍ਹੇ ਸੀਗੇ ਤੇ ਬਹੁਤ ਸਾਰੀਆਂ ਯਾਦਾਂ ਸਾਡੀਆਂ ਇਸ ਸਕੂਲ ਨਾਲ ਜੁੜੀਆਂ ਹੋਈਆਂ ਆ। ਕਿਹੜਾ ਕਿਹੜਾ ਸਕੂਲ ਵਿੱਚ ਪੜ੍ਹਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਇੱਥੇ ਮਾਸਟਰ ਪੜ੍ਹਾਉਂਦੇ ਹੁੰਦੇ ਸੀ, ਉਹਨਾਂ ਦਾ ਪੜ੍ਹਾਇਆ ਸਾਨੂੰ ਅੱਜ ਵੀ ਚੇਤੇ ਆ।
ਤੇ ਮਾਸਟਰ ਕੁੱਟਦੇ ਵੀ ਬਹੁਤ ਹੁੰਦੇ ਕਿ ਚੇਤਾ ਸਤਿੰਦਰ ਤੈਨੂੰ?
ਬਿਲਕੁਲ ਬਿਲਕੁਲ, ਅੱਜ ਵੀ ਉਹਨਾਂ ਦਾ ਪੜ੍ਹਾਇਆ ਸਾਨੂੰ ਚੇਤੇ ਆ, ਉਹਨਾਂ ਦੀਆਂ ਕੁੱਟਾਂ ਸਾਨੂੰ ਅੱਜ ਵੀ ਚੇਤੇ ਆ ਜਿੱਦਾਂ ਉਹ ਕੁੱਟਦੇ ਹੁੰਦੇ ਸੀ।
ਹਾਂ, ਇੱਕ ਵਾਰੀ ਪੂਰਾ ਸਕੂਲ ਦਿਖਾ ਦੇ ਜਰਾ।
ਹੋਰ ਹੋਰ ਆ ਜਾ, ਆਹ ਸਾਡਾ ਕੰਧਾਲਾ ਸ਼ੇਖਾਂ ਸਕੂਲ ਆ ਤੇ ਇੱਧਰ ਹੀ ਆਹ ਕੈਮਰਾ ਮਾਰ ਕੇ ਦਿਖਾਉਣਾ।
ਲਓ ਕਰੋ ਚੈੱਕ ਜਰਾ, ਸਕੂਲ ਬਹੁਤ ਸੋਹਣਾ ਬਣ ਗਿਆ। ਸਾਡੇ ਏਰੀਆ ਤਾਂ ਗੇਟ ਇੰਨਾ ਸੋਹਣਾ ਨਹੀਂ ਹੁੰਦਾ ਸੀਗਾ।
ਹਾਂ ਹਾਂ, ਬਹੁਤ ਸੋਹਣਾ ਬਣ ਗਿਆ।
ਤੇ ਯਾਨੀ ਕਿ
ਕਿਸੇ ਦਿਨ ਇਹਨਾਂ ਦੀ ਇਹਨਾਂ ਸਕੂਲ ਦੀ ਆਪਾਂ ਪ੍ਰੋਪਰ ਵੀਡੀਓ ਕਰਾਂਗੇ ਆਪਣੇ ਸਕੂਲ ਦੀ। ਜਦੋਂ ਅਸੀਂ ਇੱਧਰਲੇ ਪਿੰਡਾਂ ਵੱਲ ਨੂੰ ਆਉਂਦੇ ਆ, ਤੁਸੀਂ ਦੇਖ ਸਕਦੇ ਹੋ ਰੁੱਖਾਂ ਦੀਆਂ ਵਾਦੀਆਂ ਨਾਲ ਘਿਰੇ ਪਿੰਡ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਤੁਹਾਨੂੰ। ਇੱਧਰ ਇੱਧਰਲੇ ਪਿੰਡ ਠੰਡੇ ਜ਼ਿਆਦਾ ਮਿਲੂਗੇ।
ਬਿਲਕੁਲ ਬਿਲਕੁਲ ਨਾ, ਬਹੁਤ ਹੀ ਘੈਂਟ ਮਾਹੌਲ ਆ, ਯਾਨੀ ਕਿ ਇਕੱਲੇ ਸਫੈਦੇ ਨਹੀਂ ਹੈਗੇ ਇੱਧਰ, ਤੁਹਾਨੂੰ ਡੇਂਕਾਂ, ਤੂਤ, ਹੋਰ ਬਹੁਤ ਦਰਖਤ ਮਿਲ ਜਾਣਗੇ ਨਾ ਰੋਡ ਤੇ ਲੱਗੇ ਹੋਏ।
ਹਾਂ, ਬਿਲਕੁਲ ਬਿਲਕੁਲ, ਜਿੱਦਾਂ ਆਪਾਂ ਸਰਾਈ ਪਿੰਡ ਵਿੱਚ ਐਂਟਰ ਕਰਦੇ ਹਾਂ, ਉਸ ਤੋਂ ਅੱਗੇ ਢੋਲਬਾਹਾ ਰੋਡ ਤੇ ਤੁਹਾਨੂੰ ਸਭ ਤੋਂ ਜ਼ਿਆਦਾ ਦਰਖਤ ਮਿਲੂਗੇ ਤੇ ਇਸ ਕਰਕੇ ਕਹਿੰਦਾ ਦਰਖਤ ਲਗਾਓ ਤੇ ਆਪਣਾ ਪੰਜਾਬ ਬਚਾਓ।
ਜੀ ਆਪਾਂ ਜਿੱਦਾਂ ਹੀ ਟਾਂਡੇ ਤੋਂ ਢੋਲਬਾਹਾ ਰੋਡ ਤੇ ਜਾ ਰਹੇ ਸੀਗੇ ਤਾਂ ਸਾਨੂੰ ਰਸਤੇ ਦੇ ਵਿੱਚ ਬਹੁਤ ਹੀ ਮਹਾਨ ਯੂਟਿਊਬਰ ਟਾਂਡੇ ਦੇ ਨਾ, ਬਹੁਤ ਵਧੀਆ ਯੂਟਿਊਬਰ ਆ, ਬਹੁਤ ਵਧੀਆ ਕੰਮ ਕਰਦੇ ਆ, ਉਹ ਮਿਲੇ। ਆਜੋ ਤੁਹਾਨੂੰ ਮਿਲਾਉਂਦੇ ਆ। ਕੀ ਹਾਲ ਆ ਰਾਜਾ ਭਾਜੀ?
ਬਹੁਤ ਵਧੀਆ ਜੀ।
ਹੋਰ ਭਾਜੀ ਕੀ ਹਾਲ ਆ ਜੀ?
ਠੀਕ ਆ ਜੀ, ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਤੇ ਇੱਧਰ ਵੀ ਭਾਜੀ ਹੁਣੀ। ਭਾਈ ਤੁਹਾਡਾ ਨਾਮ ਕੀ ਆ? ਗੁਰਜੀਤ ਸਿੰਘ ਆ ਜੀ।
ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ, tandaurmar hoshiarpur ਤੋਂ। ਭਾਜੀ ਹੁਣੀ ਮਿਲੇ ਅੱਜ ਰਸਤੇ ਦੇ ਵਿੱਚ, ਇੰਨੀ ਖੁਸ਼ੀ ਹੋਈ ਆ, ਇੰਨਾ ਮਨ ਖੁਸ਼ ਹੋਇਆ ਕਿ ਯਾਰ ਟਾਂਡੇ ਵਾਲੇ ਸਾਡੇ ਟਾਂਡੇ ਸ਼ਹਿਰ ਨੂੰ ਪੂਰਾ ਪ੍ਰਮੋਟ ਕਰ ਰਹੇ ਆ। ਮਤਲਬ ਕਹਿ ਲਓ ਰਾਤ ਨੂੰ ਗਿਆਰਾਂ ਗਿਆਰਾਂ ਜਿੱਦਾਂ ਹੀ ਦਿਨ ਚੜ ਜਾਂਦਾ, ਅੱਧੀ ਅੱਧੀ ਰਾਤ ਤੱਕ ਮਿਹਨਤਾਂ ਕਰਦੇ ਆ ਤੇ ਭਾਜੀ ਦੇ ਚੈਨਲ ਨੂੰ ਪੂਰੀ ਸਪੋਰਟ ਦੇਣੀ ਆ ਤੇ ਪਿਆਰ ਦੇਣਾ ਜਿੱਦਾਂ ਤੁਸੀਂ ਸਾਨੂੰ ਦੇ ਰਹੇ ਆ, ਤੇ ਐਨ ਪੂਰੀ ਕਹਿ ਲਓ ਕਿ ਚੜ੍ਹਦੀ ਕਲਾ ਵਿੱਚ ਰੱਖਣਾ ਆ। ਤੇ ਟਾਂਡੇ ਦੇ ਵਿੱਚ ਕਿਸੇ ਨੂੰ ਕਿਸੇ ਚੀਜ਼ ਦੀ ਐਡ ਕਰਾਉਣੀ ਆ ਤੇ ਭਾਜੀ ਨਾਲ ਜਰੂਰ ਸੰਪਰਕ ਕਰਿਓ ਤੇ ਸਾਡਾ ਚੈਨਲ ਵੀ ਆ, ਉਹਨੂੰ ਵੀ ਤੁਸੀਂ ਪਿਆਰ ਦੇਣਾ, P S R T V Punjabi.
ਬਿਲਕੁਲ ਬਿਲਕੁਲ,
ਬਹੁਤ ਬਹੁਤ ਧੰਨਵਾਦ। ਤੇ ਭਾਜੀ ਹੁਣਾਂ ਨੇ ਬਹੁਤ ਮਾਣ ਦਿੱਤਾ ਤੇ ਭਾਜੀ ਹੁਣੀ ਵੀ ਜਿੰਨੀ ਤਾਰੀਫ ਭਾਈ ਸਾਡੀ ਕੀਤੀ ਆ, ਉਹ ਤੋਂ ਜ਼ਿਆਦਾ ਭਾਈ ਤਾਰੀਫ ਕਰਨੀ ਬਣਦੀ ਆ। ਭਾਜੀ ਹੁਣੀ ਵੀ ਪ੍ਰਮੋਸ਼ਨਾਂ ਕਰਦੇ ਆ ਹਰੇਕ ਤਰ੍ਹਾਂ ਦੀ, ਜੋ ਮਰਜ਼ੀ ਕਰਵਾਓ ਇਹਨਾਂ ਤੋਂ ਭਾਜੀ ਹੁਣਾਂ ਤੋਂ, ਯਾਨੀ ਕਿ ਹਰੇਕ ਕੰਮ ਬੈਸਟ ਹੀ ਕਰਕੇ ਦਿੰਦੇ ਆ।
ਬਿਲਕੁਲ ਜੀ।
ਇੱਕ ਵਾਰੀ ਭਾਜੀ ਚੈਨਲ ਦਾ ਨਾਮ ਦੱਸ ਦਿਓ।
P S R T V, television ਵਾਲਾ ਟੀਵੀ ਤੇ ਸਪੇਸ ਦੇ ਕੇ Punjabi, P S R T V Punjabi. ਅਸੀਂ ਪਿੱਛੇ ਬਾਬਾ ਬੂਟਾ ਭਗਤ ਜੀ ਦੀ ਵੀ ਵੀਡੀਓ ਬਣਾਈ ਆ। ਮੈਂ ਹੁੰਨਾ ਤੇ ਮੇਰੇ ਨਾਲ ਭਾਜੀ ਹੁੰਦੇ ਆ ਗੁਰਜੀਤ ਸਿੰਘ ਪਿੰਡ ਸਕਰਾਲੇ ਤੋਂ, ਤੇ ਮੇਰਾ ਪਿੰਡ ਬੁੱਢੀ ਪਿੰਡ ਆ, ਤੁਸੀਂ ਸਾਰੇ ਜਾਣਦੇ ਹੀ ਆ। ਤੇ ਜਰੂਰ ਸਪੋਰਟ ਕਰੋ ਸਾਰਿਆਂ ਦੀ। ਦੇਖੋ ਟਾਂਡੇ ਦਾ ਆਪਣਾ ਚੈਨਲ ਆ ਤੇ ਆਪਾਂ ਵੀ ਚਾਹੁੰਦੇ ਆ ਅਸੀਂ ਉੱਠ ਕੇ ਥੋੜਾ ਜਿਹਾ ਆਪਣੇ ਸ਼ਹਿਰ ਨੂੰ ਹੋਰ ਜ਼ਿਆਦਾ ਵਰਲਡ ਵਿੱਚ ਪ੍ਰਮੋਟ ਕਰੀਏ।
ਬਿਲਕੁਲ ਬਿਲਕੁਲ, ਕਿ ਟਾਂਡਾ ਆਪਣਾ ਉਦਾਂ ਦਾ ਮਸ਼ਹੂਰ ਹੀ ਆ, ਪਰ ਆਪਾਂ ਹੋਰ ਜ਼ਿਆਦਾ ਮਸ਼ਹੂਰ ਕਰਨਾ ਚਾਹੁੰਦੇ ਟਾਂਡੇ ਨੂੰ।
ਬਿਲਕੁਲ ਬਿਲਕੁਲ।
ਓਕੇ ਭਾਜੀ, ਬਹੁਤ ਵਧੀਆ ਮਿਲਿਆ ਲੱਗਿਆ ਤੁਹਾਨੂੰ ਮਿਲ ਕੇ ਭਾਜੀ, ਤੇ ਆਪਾਂ ਫੇਰ ਮਿਲਾਂਗੇ ਕਿਸੇ ਦਿਨ।
ਜ਼ਰੂਰ ਜੀ ਜ਼ਰੂਰ। ਠੀਕ ਆ ਜੀ।
ਓਕੇ ਭਾਜੀ, ਧੰਨਵਾਦ ਜੀ।
ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ ਧੂਤਾ ਦਸੜਕਾ ਤੇ ਹੁਣ ਆਪਾਂ ਚੱਲਾਂਗੇ ਢੋਲਬਾਹਾ ਰੋਡ ਨੂੰ। ਤੇ ਆ ਜਾਓ ਤੁਸੀਂ ਵੀ, ਵੀਡੀਓ ਬਹੁਤ ਖਾਸ ਹੋਣ ਵਾਲੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੇ ਵੀਡੀਓ ਚੰਗੀ ਲੱਗੀ ਤਾਂ।
ਸੜਕ ਤੇ ਚਿੱਟਾ ਚਿੱਟਾ ਪਾਊਡਰ ਕਾਹਤੋਂ ਸੱਟਿਆ ਹੋਇਆ ਆ, ਜਿਹਨਾਂ ਜਿਹਨਾਂ ਨੂੰ ਪਤਾ ਆ ਉਹ ਜਰੂਰ ਕਮੈਂਟ ਕਰਕੇ ਦੱਸਿਓ।
ਬਿਲਕੁਲ ਬਿਲਕੁਲ। ਹਾਂਜੀ, ਜਦੋਂ ਅਸੀਂ ਧੂਤਾ ਦਸੜਕਾ ਅੱਡੇ ਤੋਂ ਢੋਲਬਾਹਾ ਰੋਡ ਨੂੰ ਜਾਂਦੇ ਆ, ਇਸ ਰੋਡ ਦੀ ਹਾਲਤ ਬਹੁਤ ਖਸਤਾ ਸੀਗੀ, ਰੋਡ ਬਹੁਤ ਖਰਾਬ ਸੀਗਾ। ਹੁਣ ਤਾਂ ਕਾਫੀ ਮਤਲਬ ਵਧੀਆ ਬਣ ਗਿਆ ਆ। ਇੱਕ ਕੈਮਰਾ ਮਾਰ ਕੇ ਦਿਖਾ ਦੇ ਮਾੜਾ ਦੇ। ਆਹ ਦੇਖੋ, ਹੁਣ ਰੋਡ ਬਹੁਤ ਸ਼ਾਨਦਾਰ ਬਣਾਤਾ ਆ।
ਲਓ ਜੀ, ਆਪਾਂ ਪੈਟਰੋਲ ਪੰਪ ਤੇ ਆ ਗਏ ਆ ਤੇ ਪੈਟਰੋਲ ਪਵਾ ਲਈਏ। ਰਸਤੇ ਤੇ ਆਪਾਂ ਜਾ ਰਹੇ ਸੀਗੇ ਤੇ ਪਿੰਡ ਦੇਖੋ ਕਿੰਨਾ ਟੈਂਟ ਪਾਲ ਪਿੰਡ ਦਾ ਨਾਮ ਆ ਨਾ, ਕਿੰਨਾ ਅਜੀਬ ਜਿਹਾ ਮਿਲਿਆ।
ਤੇ ਫੇਰ ਹੀ ਗੱਡੀਆਂ ਆ, ਨਹਿਰ ਵਗਦੀ ਆ ਉਹਦੇ।
ਆਹ ਦੇਖੋ ਨਹਿਰ ਦੇ ਕਿਨਾਰੇ ਵਸਿਆ ਪਿੰਡ ਆ, ਦੇ ਛੋਟੇ ਛੋਟੇ ਨਿਆਣੇ ਨਹਾਉਣ ਵੀ ਡਏ ਆ। ਅੰਦਰ ਕੀ ਕਹਿਣਾ ਚਾਹੁੰਦਾ ਦੇਖਣ ਵਾਲਿਆਂ ਨੂੰ ਵੀਡੀਓ?
ਵਿੱਕੀ, ਮੈਂ ਤੇਰੇ ਦੇਖਣ ਵਾਲਿਆਂ ਨੂੰ ਕਹਿਣਾ ਚਾਹੁੰਦਾ ਆ, ਜਦੋਂ ਅਸੀਂ ਢੋਲਬਾਹਾ ਰੋਡ ਨੂੰ ਜਾਂਦੇ ਆ, ਆਲੇ ਦੁਆਲੇ ਰੁੱਖਾਂ ਦੀਆਂ ਵਾਦੀਆਂ ਨਾਲ ਘਿਰੇ ਦਰਖਤ ਇੱਕ ਸੱਚੀ ਸਵਰਗ ਦਾ ਭੁਲੇਖਾ ਪਾ ਰਹੇ ਹਨ। ਤੇ ਦੇਖੋ ਕਿੰਨਾ ਸੋਹਣਾ ਸ਼ਾਂਤ ਮਾਹੌਲ ਆ, ਜੀ ਕਰਦਾ ਕਿ ਇੱਥੇ ਹੀ ਆਪਾਂ ਰਾਤ ਗੁਜ਼ਾਰ ਲਈਏ।
ਬਿਲਕੁਲ ਬਿਲਕੁਲ, ਵਿਊ ਬਹੁਤ ਵਧੀਆ ਆ, ਵਿਊ ਚੈੱਕ ਕਰੋ ਨਾ ਕਿੰਨਾ ਘੈਂਟ ਵਿਊ ਆ।
ਵਿਊ ਬਹੁਤ ਸੋਹਣਾ ਆ, ਆਹ ਚੈੱਕ ਕਰੋ, ਨਾ ਕੋਈ ਸ਼ੋਰ ਸ਼ਰਾਬਾ, ਨਾ ਕੋਈ ਪ੍ਰਦੂਸ਼ਣ, ਐਨ ਮਤਲਬ ਟਕਾਈ ਵਾਲਾ ਮਾਹੌਲ ਆ, ਸ਼ਾਂਤ ਮਾਹੌਲ ਜਿਹਨੂੰ ਕਹਿੰਦੇ ਆ।
ਬਿਲਕੁਲ ਬਿਲਕੁਲ।
ਆਪਣੇ ਸ਼ਹਿਰਾਂ ਨਾਲੋਂ ਥੋੜਾ ਜਿਹਾ ਵੱਖਰਾ ਹੀ ਆ ਇੱਧਰ। ਚਲੋ ਆਜੋ, ਤੁਹਾਨੂੰ ਹੁਣ ਅੱਗੇ ਲੈ ਕੇ ਚੱਲਦੇ ਆ। ਜਿਹੜੀ ਲੋਕੇਸ਼ਨ ਤੇ ਅੱਜ ਤੁਹਾਨੂੰ ਲੈ ਕੇ ਚੱਲੇ ਆ, ਉਹ ਬਹੁਤ ਖਾਸ ਲੋਕੇਸ਼ਨ ਆ। ਸ਼ਾਇਦ ਕਈ ਆਏ ਵੀ ਆ, ਕਈ ਨਹੀਂ ਵੀ ਆਏ। ਪੰਜਾਬ ਦਾ ਉਸ ਨੂੰ ਮਿੰਨੀ ਗੋਆ ਕਿਹਾ ਜਾਂਦਾ ਹੈ ਤੇ ਪੰਜਾਬ ਦਾ ਸਭ ਤੋਂ ਸਸਤਾ ਟੂਰਿਸਟ ਪਲੇਸ ਕਿਹਾ ਜਾਂਦਾ ਹੈ। ਆਜੋ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਅੱਗੇ।
ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਖਤਮ ਤੇ ਤੁਹਾਨੂੰ ਆਪਾਂ ਕਿੱਥੇ ਲੈ ਕੇ ਆ ਗਏ ਆ? Angel farm.
Angel Farm ਤੇ
ਤੇ ਇਹ ਚੱਕ ਲਾਦੀਆਂ ਦੇ ਕੋਲ ਆ, ਚੱਕ ਲਾਦੀਆਂ ਪਿੰਡ ਆ ਤੋਂ ਥੋੜਾ ਜਿਹਾ ਗਾਂਹ ਜਾ ਕੇ ਨਾਲ ਹੀ ਸੜਕ ਮੁੜਦੀ ਆ। ਤੇ ਆਜੋ ਆਪਾਂ ਹੁਣ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ, ਇੰਜੋਏ ਕਰਾਉਂਦੇ ਆ, ਉੱਥੇ ਪੂਰਾ ਮਾਹੌਲ ਬਣਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਜੁੜੇ ਰਹੋ।
ਬਿਲਕੁਲ ਬਿਲਕੁਲ, ਹਾਂ ਜੁੜੇ ਰਹੋ।
ਹਾਂਜੀ, ਜਿਹੜਾ ਐਂਜਲ ਫਾਰਮ ਨੂੰ ਰਾਹ ਜਾਂਦਾ ਨਾ, ਉਹ ਕੱਚਾ ਆ, ਯਾਨੀ ਕਿ ਨਾ ਦੇਖੋ ਮਿੱਟੀ ਘੱਟਾ, ਯਾਨੀ ਕਿ ਪੱਥਰ ਹੀ ਪੱਥਰ ਆ, ਤੁਹਾਨੂੰ ਰਸਤੇ 'ਚ ਮਿਲਣਗੇ, ਰਾਹ ਪੱਕਾ ਨਹੀਂਗਾ। ਇਹ ਕੀ ਕਾਰਨ ਹੋ ਸਕਦਾ ਸਤਿੰਦਰ ਇਹਦਾ?
ਇਹਦਾ ਕਾਰਨ ਇਹ ਹੈ ਕਿ ਇਹ ਸਰਕਾਰੀ ਰਾਹ ਨਹੀਂ ਹੈਗਾ, ਇਹ ਉਹਨਾਂ ਦਾ ਆਪਣਾ ਹੀ ਰਾਹ ਆ
ਠੀਕ ਆ, ਹਾਂ ਆਪਣਾ ਹੀ ਰਾਹ, ਕਿਉਂਕਿ ਜੇ ਸਰਕਾਰੀ ਰਾਹ ਹੁੰਦਾ ਤਾਂ ਜ਼ਰੂਰ ਨਾ ਬਣਦਾ ਇਹ ਰਾਹ ਤਾਂ।
ਬਣਦਾ। ਬਿਲਕੁਲ ਬਿਲਕੁਲ। ਚਲੋ ਕੀ ਮਾਹੌਲ ਚਾਲ ਆ।
ਚਲੋ ਜਾ ਕੇ ਦੇਖਦੇ ਆ ਕੀ ਮਾਹੌਲ ਚਾਲ ਆ ਅੰਦਰ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਐਂਜਲ ਫਾਰਮ ਦੇ ਗੇਟ ਦੇ ਉੱਤੇ।
ਹਾਂ,
ਤਾਂ ਨਾਲ ਹੀ ਆਪਾਂ ਪਾਰਕਿੰਗ ਲਾ ਕੇ ਸਕੂਟਰੀ ਆਪਣੀ, ਤਾਂ ਆਪਾਂ ਜਾਵਾਂਗੇ ਐਂਜਲ ਫਾਰਮ।
ਐਂਜਲ ਫਾਰਮ ਤੇ ਰਸ਼ ਦੇਖ ਲਓ ਕਿੰਨਾ ਆ।
ਲਓ ਜੀ, ਐਂਜਲ ਫਾਰਮ ਆਪਾਂ ਪਹੁੰਚ ਚੁੱਕੇ ਆ ਤੇ ਆਜੋ ਚੱਲਦੇ ਆ ਅੰਦਰ, ਪਤਾ ਕਰਦੇ ਆ ਕੀ ਰੇਟ ਆ, ਕਿੰਨੀ ਟਿਕਟ ਆ, ਤੇ ਪੂਰੀ ਜਾਣਕਾਰੀ ਵਾਸਤੇ ਨਾ ਵੀਡੀਓ ਦੇ ਐਂਡ ਤੱਕ ਜੁੜੇ ਰਹੋ।
ਹਾਂ ਹਾਂਜੀ, ਬਹੁਤ ਸਾਰਿਆਂ ਦੇ ਕਮੈਂਟ ਸੀਗੇ ਸਾਡੇ ਦੇਖਣ ਵਾਲਿਆਂ ਦੇ, ਬਾਈ ਜੀ ਸਾਨੂੰ ਐਂਜਲ ਫਾਰਮ ਦਿਖਾਓ। ਖਾਸ ਕਰਕੇ ਜਿਹੜੇ ਸਾਡੇ ਬਹੁਤ ਦੂਰ ਦੂਰ ਬੈਠੇ ਹੋਏ ਆ, ਖਾਸ ਕਰਕੇ ਉਹਨਾਂ ਦੇ ਹੀ ਕਮੈਂਟ ਸਨ। ਤੇ ਤੁਹਾਡੀ ਫਰਮਾਇਸ਼ ਤੇ ਅੱਜ ਆਪਾਂ ਪਹੁੰਚੇ ਆ ਐਂਜਲ ਫਾਰਮ।
ਤੇ ਆਜੋ ਫੇ ਜਰਾ ਗੱਲਬਾਤ ਪਾਉਣੀ ਪੈਣੀ ਆ।
ਪਾਈਏ ਤੱਕ ਫੇ
ਹਾਂਜੀ ਭਾਜੀ, ਆ ਸਾਨੂੰ ਬਾਈ ਹੁਣੀ ਮਿਲੇ। ਬਾਈ ਜੀ ਕਿੱਥੋਂ ਤੁਸੀਂ?
ਭਾਈ ਇੱਥੋਂ ਹੀ ਚੱਕ ਲਾਦੀਆਂ ਤੋਂ।
ਚੱਕ ਲਾ ਦੀਆਂ।
ਚੱਕ ਲਾਦੀਆਂ ਤੋਂ। ਤੁਹਾਡੇ ਪਿੰਡ ਦੀ ਵੀਡੀਓ ਵੀ ਬਣਾ ਕੇ ਆਏ ਭਾਜੀ ਆਪਾਂ।
ਅੱਛਾ ਭਾਈ, thank you ਜੀ।
ਓਕੇ ਭਾਜੀ, ਓਕੇ, ਧੰਨਵਾਦ ਭਾਜੀ।
ਹਾਂਜੀ ਹਾਂਜੀ, ਬਹੁਤ ਵਧੀਆ ਮਿਲਿਆ ਲੱਗਿਆ ਬਾਈ ਤੁਹਾਨੂੰ ਮਿਲ ਕੇ।
ਚੱਲ
ਓਕੇ ਜੀ,
ਓਕੇ ਭਾਜੀ।
ਓਕੇ ਭਾਜੀ।
ਓਕੇ ਜੀ।
ਹਾਂਜੀ, ਅਸੀਂ ਜਦੋਂ ਐਂਜਲ ਫਾਰਮ ਵਿੱਚ ਅੰਦਰ ਐਂਟਰ ਕਰਦੇ ਆ, ਜਿੱਦਾਂ ਆਪਾਂ ਐਂਟਰ ਕਰਦੇ ਆ ਤੇ ਆਹ ਦੇਖ ਲਓ ਆਲਾ ਦੁਆਲਾ ਕਿੰਨਾ ਸੋਹਣਾ ਵਿਊ ਆ।
ਆ ਜਰਾ ਇੱਧਰ ਕੈਮਰਾ ਮਾਰ ਕੇ ਦਿਖਾ, ਵਿਊ ਕਿੰਨਾ ਘੈਂਟ ਆ ਨਾ, ਗੱਲਬਾਤ ਆ ਜਿੱਦਾਂ ਪੁਰਾਣੇ ਤਾਜ ਮਹਿਲ ਟਾਈਪ ਬਣਾਤਾ ਨਾ, ਰੰਗ ਹੀ ਬਸ ਹੋਰ ਤਰ੍ਹਾਂ ਦਾ ਕਰ ਦਿੱਤਾ ਆ।
ਬਿਲਕੁਲ ਬਿਲਕੁਲ, ਮੈਂ ਕਿਹਾ ਪੂਰੀ ਗੱਲਬਾਤ ਆ।
ਗੱਲਬਾਤ ਹੈ ਨਾ ਪੂਰੀ। ਤੇ ਆ ਜਾ ਜਰਾ ਫੇਰ ਵੀਡੀਓ ਕੈਮਰਾ ਪਿੱਛੇ ਪਿੱਛੇ ਲੈ ਆ ਜਰਾ।
ਹਾਂ, ਤੇਰੀ ਟੀ-ਸ਼ਰਟ ਪਿੱਛੇ ਯਾਰ ਟਾਂਡੇ ਤੋਂ ਵੀ ਲਿਖਿਆ ਹੋਇਆ ਆ।
ਮੈਂ ਕਿਹਾ ਯਾਰ ਟਾਂਡੇ ਤੋਂ ਆ ਤੇ ਯਾਰ ਟਾਂਡੇ ਤੋਂ ਹੀ ਰਹਿਣਗੇ।
ਆਪਾਂ ਟਾਂਡੇ ਨੂੰ ਪ੍ਰਮੋਟ ਕਰ ਰਹੇ ਆ। ਵਿੱਕੀ, ਵਿੱਕੀ ਇੱਧਰ ਆ, ਆਹ ਚੀਜ਼ ਦਿਖਾਵਾਂ ਤੈਨੂੰ। ਹਾਂ ਲੈ, ਗੱਲਬਾਤ ਆ ਨਾ ਪੂਰੀ।
ਬਿਲਕੁਲ ਬਿਲਕੁਲ।
ਇੱਕ ਇੱਕ ਵਾਰੀ ਕੈਮਰਾ ਮਾਰ ਕੇ ਸਾਰੇ ਪਾਸੇ ਵਿਊ ਦਿਖਾ ਦੇ।
ਰਸ਼ ਹੀ ਰਸ਼ ਪਿਆ ਹੋਇਆ ਆ, ਘੈਂਟ ਗੱਲਬਾਤ ਆ ਨਾ।
ਆਹ ਚੈੱਕ ਕਰੋ ਪੰਜਾਬ ਦਾ ਸੱਭਿਆਚਾਰ ਆ ਨਾ, ਇੱਧਰ ਸਰਦਾਰ ਜੀ ਖੜੇ ਆ ਤੇ ਇੱਧਰ ਸਰਦਾਰਨੀ ਆ, ਤੇ ਬਹੁਤ ਘੈਂਟ ਗੱਲਬਾਤ ਆ ਨਾ।
ਹਾਂ, ਮੈਂ ਕਿਹਾ ਪੂਰੀ ਗੱਲਬਾਤ ਆ।
ਤੇ ਪੂਰਾ ਭੁਲੇਖਾ ਸੰਦੇਸ਼ ਇਹ ਦੇਣਾ ਚਾਹੁੰਦਾ ਕਿ ਤੁਸੀਂ ਇੱਥੇ ਜ਼ਰੂਰ ਪਹੁੰਚੋ ਤਾਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਇੱਥੇ ਨਾ, ਕਿਉਂਕਿ ਬਹੁਤ ਘੱਟ ਰੇਟ ਦੇ ਵਿੱਚ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲੂਗਾ ਇੱਥੇ।
ਵੀ ਕਿ ਸਾਡੇ ਦੇਖਣ ਵਾਲਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦਾ? ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਆ ਜਾਓ ਫਿਰ ਚੱਲਦੇ ਆਂ ਅੰਦਰ।
ਚਲਿਏ ਅੰਦਰ, ਚਲੋ।
ਬਿਲਕੁਲ ਬਿਲਕੁਲ ਆ ਜਾਓ।
ਹਾਂ ਵਿੱਕੀ, ਜਿੱਦਾਂ ਇਹ ਸੈਲਫੀ ਪੁਆਇੰਟ ਵੀ ਬਣੇ ਹੋਏ ਆ, ਜੇ ਕਿਸੇ ਨੇ ਫੋਟੋਆਂ ਫੋਟੋਆਂ ਕਰਾਉਣੀਆਂ ਹੋਵੇ, ਘੈਂਟ ਗੱਲਬਾਤ ਆ ਨਾ।
ਪੂਰੀ ਗੱਲਬਾਤ ਆ ਜੀ, ਪੂਰੀ ਗੱਲਬਾਤ।
ਹਾਂ, ਕੀ ਆ ਜਾ, ਤੈਨੂੰ ਚੀਜ਼ ਦਿਖਾਵਾਂ ਇੱਕ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ। ਓਕੇ, ਆ ਜਾ, ਟਰੈਕਟਰ ਦਿਖਾਵਾਂ ਤੈਨੂੰ। ਉਨਾਹਠ ਗਿਆਰਾਂ ਵਿੱਕੀ, ਗੱਲਬਾਤ ਆ ਨਾ।
ਚੱਲ ਆ ਜਾ, ਚੈੱਕ ਕਰ ਮਾਹੌਲ, ਚੈੱਕ ਕਰ ਜਰਾ ਕਿੰਨਾ ਵਧੀਆ ਨਾ।
ਹਾਂ, ਇੱਧਰ ਨੂੰ ਇੱਧਰ ਮੂੰਹ ਕਰ।
ਦਰਖਤ ਹੀ ਦਰਖਤ ਆ, ਦਰਖਤ ਹੀ ਦਰਖਤ ਆਲੇ ਦੁਆਲੇ ਨਾ, ਜਿੱਧਰ ਜਿੱਧਰ ਮਰਜ਼ੀ ਧਿਆਨ ਮਾਰ ਲਾ, ਦਰਖਤ ਹੀ ਦਰਖਤ ਆ। ਵਧੀਆ ਵਧੀਆ ਸਾਫ ਸਫਾਈ ਦਾ ਵੀ ਪੂਰਾ ਪ੍ਰਬੰਧ ਆ ਨਾ, ਘੈਂਟ ਗੱਲਬਾਤ ਆ।
ਹਾਂ,
ਇੱਧਰ ਚੈੱਕ ਕਰ ਜਰਾ ਆਣ ਕੇ, ਆਹ ਦੇਖ ਨਾ ਜਿੱਦਾਂ ਪੁਰਾਣੇ ਟਾਈਪ ਦੇ ਘਰ ਆ, ਪੱਥਰਾਂ ਵਾਲੀਆਂ ਛੱਤਾਂ ਦੇਖ ਉੱਤੇ, ਆਹ ਚੀਜ਼ਾਂ ਦੇਖ, ਪੱਥਰ ਹੀ ਲੱਗਦੇ ਮੈਨੂੰ। ਹਾਂ ਪੱਥਰ ਹੀ ਆ, ਪੱਥਰਾਂ ਦੇ ਘਰ ਬਣੇ ਹੋਏ ਆ। ਇਹ ਮੇਰਾ ਖਿਆਲ ਚ ਰੂਮ ਹੋਣਗੇ, ਜਿੱਦਾਂ ਕਿਸੇ ਨੇ ਨਾਈਟ ਰਹਿਣਾ ਹੋਵੇ ਸ਼ਾਇਦ ਉਹ ਹੋ ਸਕਦਾ ਨਾ, ਉਹੀ ਗੱਲਬਾਤ ਹੋ ਸਕਦੀ ਆ।
ਬਿਲਕੁਲ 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 ਬਿਲਕੁਲ।
ਹਾਂ ਉਹੀ ਗੱਲਬਾਤ ਹੋ ਸਕਦੀ ਆ ਪੂਰੀ ਨਾ।
ਆ ਜਾ ਵਿੱਕੀ, ਇੱਕ ਤੇਰੇ ਦੇਖਣ ਵਾਲੇ ਨੂੰ ਇੱਕ ਚੀਜ਼ ਦਿਖਾਵਾਂ, ਆ ਜਾ। ਦੇਖ ਲੈ ਖੂਹ, ਇੱਥੇ ਖੂਹ ਵੀ ਬਣਾਏ ਹੋਏ ਆ, ਸੱਭਿਆਚਾਰ ਨੂੰ ਪ੍ਰਮੋਟ ਕਰਦੇ ਆ ਇਹ ਚੀਜ਼ਾਂ। ਸੱਭਿਆਚਾਰ ਜਿੱਦਾਂ ਪੁਰਾਣੇ ਟਾਈਪ ਦੇ ਖੂਹ ਹੁੰਦੇ ਸੀਗੇ ਨਾ, ਉਹ ਚੀਜ਼ ਅੱਜ ਬਣਾਈ ਹੋਈ ਆ। ਦੇ ਰੱਸਾ ਪਾਓ, ਪਰ ਵਿੱਚ ਪਾਣੀ ਨਹੀਂ ਹੈਗਾ ਵਿੱਕੀ, ਮਿੱਟੀ ਪਾਈ ਹੋਈ, ਉਦਾਂ ਆਪਾਂ ਸ਼ੌਲ ਹੀ ਬਣਾਏ ਹੋਏ ਆ।
ਕੀ ਆ ਵਿੱਚ,
ਇਹ pre ਵੈਡਿੰਗ ਸ਼ੂਟ ਵਾਸਤੇ ਆ ਇਹ, ਤੁਸੀਂ ਸ਼ੂਟ ਵਗੈਰਾ ਕਰਨਾ ਹੋਵੇ ਉਹ ਤੁਸੀਂ ਇੱਥੇ ਕਰ ਸਕਦੇ ਹੋ।
ਯਾਨੀ ਕਿ pre wedding shoot ਵਾ। ਠੀਕ ਹੈ ਜੀ,
ਬਹੁਤ ਸੋਹਣੀ ਹਰਿਆਲੀ ਆ ਇੱਥੇ, ਹਰਿਆਲੀਆਂ ਦੇ ਵਿੱਚ ਬਣਿਆ ਹੋਇਆ ਐਂਜਲ ਫਾਰਮ। ਆ ਕੈਮਰਾ ਵਿੱਕੀ, ਓਹ ਕਿੰਨੀ ਸੋਹਣੀ ਚੀਜ਼ ਆ ਓਏ। ਲੈ ਵਿੱਕੀ ਮਾਰ ਕੈਮਰਾ। ਇੱਥੇ ਤੁਸੀਂ ਬੈਠ ਕੇ ਮਤਲਬ ਵਧੀਆ ਇੰਜੋਏ ਫੀਲ ਕਰ ਸਕਦੇ, ਗੱਲਾਂ ਬਾਤਾਂ ਕਰਨ ਲਈ ਤੁਹਾਡੇ ਲਈ ਵਧੀਆ ਚੀਜ਼ ਬਣਾਈ ਹੋਈ ਆ। ਜਿੱਦਾਂ ਤੁਸੀਂ ਚਾਰ ਬੰਦੇ ਬੈਠ ਕੇ ਇੱਥੇ ਆਪਣੀਆਂ ਪਰਸਨਲ ਗੱਲਾਂ ਕਰ ਸਕਦੇ ਆ, ਫੈਮਿਲੀ ਨਾਲ ਜਾਂ ਆਪਣੇ ਹਮ ਸਫਰ ਨਾਲ ਇੰਜੋਏ ਕਰ ਸਕਦੇ ਆ। ਹਾਂਜੀ, ਸਾਡੇ ਟਾਂਡੇ ਸ਼ਹਿਰ ਤੋਂ ਸਾਡੇ ਭਰਾ ਮਿਲੇ ਆ, ਬਹੁਤ ਹੀ ਮਹਾਨ ਸ਼ਖਸੀਅਤਾਂ, ਤੇ ਸਾਡੇ ਭਰਾ ਬਹੁਤ ਮਿਹਨਤੀ ਆ ਤੇ ਬਹੁਤ ਸਾਰਾ ਪਿਆਰ ਵੀ ਕਰਦੇ ਆ। ਬਾਈ ਜੀ ਕਿੱਦਾਂ, ਕੀ ਹਾਲ ਚਾਲ ਆ?
ਵਧੀਆ ਬਾਈ, ਵਧੀਆ।
ਔਰ ਸਿਹਤਾਂ ਠੀਕ ਆ?
ਹਾਂਜੀ ਹਾਂਜੀ।
Okay, thank you.
ਕੈਮਰਾ ਮਾਰ ਕੇ ਸਾਡੇ ਦੇਖਣ ਵਾਲੇ ਨੂੰ ਦਿਖਾ ਦੇ ਕਿੰਨਾ ਸੋਹਣਾ ਵਿਊ ਆ। ਤੁਸੀਂ ਇੱਥੇ ਪ੍ਰੀ ਵੈਡਿੰਗ ਫੋਟੋ ਸ਼ੂਟ ਵਗੈਰਾ ਵੀ ਕਰ ਸਕਦੇ ਹੋ। ਕਿੰਨਾ ਆਨੰਦ ਆ ਰਿਹਾ ਆ, ਮਤਲਬ ਇੱਥੇ ਆਣ ਕੇ ਤੁਹਾਨੂੰ ਬਹੁਤ ਠੰਡਾ ਫੀਲ ਹੁੰਦਾ ਪਿਆ ਹੁੰਦਾ ਨਾ?
ਬਿਲਕੁਲ ਬਿਲਕੁਲ ਹੁੰਦਾ ਕਾਹਤੋਂ ਇਹ ਵੀ ਦੱਸ ਦੇ।
ਤੇ ਬਹੁਤ ਇਹ ਉੱਤੇ ਥੋੜਾ ਥੋੜਾ ਪਾਣੀ ਦੀਆਂ ਬਾਛੜਾਂ ਡਿੱਗ ਰਹੀਆਂ, ਕੁਛ ਇਦਾਂ ਮਾਹੌਲ ਚੱਲ ਬਣਾਇਆ ਹੋਇਆ।
ਕੈਮਰਾ ਜਰਾ ਇੱਧਰ ਲੈ, ਤੈਨੂੰ ਇੱਕ ਘੈਂਟ ਜੀ ਦਿਖਾਵਾਂ, ਗੱਲਬਾਤ ਪੂਰੀ ਆ।
ਚੱਲ ਚੱਲ ਚੱਲ, ਕਿਹੜੀ ਚੀਜ਼ ਦਿਖਾਉਣ ਲੱਗਾ ਸਾਡੇ ਦੇਖਣ ਵਾਲਿਆਂ ਨੂੰ?
ਆ ਤਾਂ ਯਾ ਜਰਾ ਕੈਮਰਾ ਲੈ ਕੇ ਪਿੱਛੇ ਆ ਦੇਖ, ਫੋਟੋ ਸ਼ੂਟ ਵਾਸਤੇ ਕਿੰਨੀ ਵਧੀਆ ਚੀਜ਼ ਬਣਾਈ ਹੋਈ ਹੈ ਨਾ।
ਹਾਂ, ਮੈਂ ਕਿਹਾ ਪੂਰੀ ਗੱਲਬਾਤ ਆ।
ਪੂਰੀ ਗੱਲਬਾਤ ਆ ਨਾ।
ਹਾਂ, ਇੱਥੇ ਬੈਠਾ ਰਹੀਂ।
ਖੂਹ ਦੀਆਂ ਟਿੰਡਾਂ ਬਹਾਲਤ ਤਾਂ ਹੈ ਨਹੀਂ ਕਿ ਇਲੈਕਟ੍ਰੋਨਿਕ ਕੰਮ ਕਰ ਦਿੱਤਾ ਹੋਇਆ ਆ।
ਬਿਲਕੁਲ ਬਿਲਕੁਲ
ਤੇ ਯਾਨੀ ਕਿ ਜਿਹੜਾ ਪੁਰਾਣਾ ਸੱਭਿਆਚਾਰ ਸੀਗਾ ਉਹਨੂੰ ਮਾਡਲ ਤਰੀਕੇ ਨਾਲ ਥੋੜਾ ਜਿਹਾ ਪ੍ਰੈਜ਼ੈਂਟ ਕੀਤਾ ਹੋਇਆ ਇਹਨਾਂ ਨੇ।
ਬਿਲਕੁਲ ਬਿਲਕੁਲ
ਅਜਾ ਤੁਹਾਨੂੰ ਪੁਰਾਣੇ ਸਮੇਂ ਦੀਆਂ ਪੁਰਾਣੀ ਵਿਰਾਸਤੀ ਚੀਜ਼ਾਂ ਦਿਖਾਉਂਦੇ ਆ ਜਿਹੜੀਆਂ ਲੋਪ ਹੋ ਚੁੱਕੀਆਂ ਹਨਾ।
ਬਿਲਕੁਲ ਬਿਲਕੁਲ
ਆਹ ਚੈੱਕ ਕਰੋ ਸੰਦੂਕ, ਬੇਬੇ ਦਾ ਸੰਦੂਕ ਅੱਗੇ ਦਾਜ ਚ ਇਦਾਂ ਦਾ ਹੁੰਦੇ ਹੁੰਦੇ ਸੀਗੇ ਨਾ ਸਤਿੰਦਰ, ਦੇਖੇ ਤੂੰ ਇੱਧਰ ਸੰਦੂਕ ਕਿ ਨਹੀਂ ਪਹਿਲਾਂ?
ਬਿਲਕੁਲ ਬਿਲਕੁਲ। ਨਹੀਂ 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 ਨਹੀਂ,
ਨਹੀਂ ਦੇਖੇ ਤੂੰ? ਆਹ ਚੈੱਕ ਕਰ, ਆਹ ਵੀ ਸੰਦੂਕ ਆ,
ਜਿਹੜੀਆਂ ਸਾਡੇ ਪੰਜਾਬ ਦੇ ਸੱਭਿਆਚਾਰ ਵਿੱਚੋਂ ਚੀਜ਼ਾਂ ਅਲੋਪ ਹੋ ਚੁੱਕੀਆਂ, ਜਿੱਦਾਂ ਕਿ ਸੰਦੂਕ।
ਉਹ ਤੁਹਾਨੂੰ ਇੱਥੇ ਦੇਖਣ ਨੂੰ ਜ਼ਰੂਰ ਮਿਲਣਗੀਆਂ ਨਾ। ਆਹ ਵੀ ਸੰਦੂਕ, ਆਹ ਵੀ ਸੰਦੂਕ ਆ, ਇੱਧਰ ਸੰਦੂਕ ਹੀ ਸੰਦੂਕ ਕੀਤੇ ਹੋਏ ਆ।
ਹਾਂ,
ਇੱਕ ਗੱਲ ਇੱਥੇ ਬਹੁਤ ਵਧੀਆ ਲੱਗੀ, ਜੇ ਤੁਸੀਂ ਆਪਣੀ ਫੈਮਿਲੀ ਨਾਲ ਆਉਂਦੇ ਆ ਤਾਂ ਉਹਦੇ ਵਾਸਤੇ ਪੂਲ ਜਿਹੜਾ ਪੂਰਾ ਕਵਰ ਕੀਤਾ ਹੋਇਆ ਆ, ਯਾਨੀ ਉੱਥੇ ਸਿਰਫ ਤੁਹਾਡੀ ਫੈਮਿਲੀ ਤਾਂ ਤੁਸੀਂ ਜਾ ਸਕਦੇ ਆ, ਤੇ ਜਿਹੜੇ ਬਾਕੀ ਆ ਜਿੱਦਾਂ ਮੁੰਡੇ ਆ ਉਹਨਾਂ ਵਾਸਤੇ ਵੱਖਰਾ ਬਾਹਰ ਓਪਨ ਪੂਲ ਬਣਾਇਆ ਹੋਇਆ ਆ।
ਓਪਨ ਓਪਨ। ਚਲੋ ਦੇਖੀ, ਦਿਖਾਉਂਗਾ ਸਾਡੇ ਦੇਖਣ ਵਾਲਿਆਂ ਨੂੰ।
ਹਾਂ ਆ ਜਾ। ਆ ਛੋਟੇ ਛੋਟੇ ਬੱਚੇ ਮਿਲੇ ਆ ਤਾਂ ਸਾਨੂੰ ਪੁੱਛਦੇ ਤੁਸੀਂ ਬਲੌਗ ਬਣਾਉਂਦੇ, ਕਿਹੜੇ ਪਿੰਡ ਤੋਂ ਆਏ ਤੁਸੀਂ?
ਕੰਗਮਾਈ।
ਕੰਗਮਾਈ। ਤੂੰ ਵੀ ਕੰਗਮਾਈ ਤੋਂ
ਕੰਗ ਮਾਈ ਤੋਂ।
ਜਲੰਧਰ।
ਹੈ?
ਜਲੰਧਰ।
ਜਲੰਧਰੋਂ ਆਇਆ ਤੂੰ ਇੱਥੇ? ਬੱਲੇ ਤੇਰੇ, ਚਲੋ ਜਲੰਧਰੋਂ ਵੀ ਇੱਥੇ ਇੰਜੋਏ ਕਰਨ ਆਉਂਦੇ ਆ।
ਬੱਲੇ ਤੇਰੇ, ਕਿੱਦਾਂ ਇੰਜੋਏ ਕਿੱਦਾਂ ਕੀਤਾ? ਵਧੀਆ ਨਹਾ ਲਿਆ? ਨਹਾ ਲਿਆ ਤੇ ਕਿੱਦਾਂ ਰਿਹਾ?
ਕਿੰਨਾ ਕੁ ਮਜ਼ਾ ਆਇਆ?
ਬਹੁਤ।
ਬਹੁਤ ਮਜ਼ਾ ਆਇਆ। ਚਲੋ ਠੀਕ ਆ, ਬਾਏ ਬਾਏ ਕਰ ਦੋ।
ਤੇ
ਹਾਂਜੀ, ਕਿੱਦਾਂ ਜੀ? ਬਹੁਤ ਵਧੀਆ ਇੰਜੋਏ ਇੱਥੇ ਤੁਸੀਂ ਆਣ ਕੇ ਕਰ ਸਕਦੇ ਆ, ਆਪਣੀ ਫੈਮਿਲੀ ਨਾਲ ਵੀ ਕਰ ਸਕਦੇ ਆ, ਇਕੱਲੇ ਵੀ ਆ ਸਕਦੇ ਆ, ਆਪਣੇ ਯਾਰਾਂ ਦੋਸਤਾਂ ਨਾਲ ਵੀ ਆ ਸਕਦੇ ਆ। ਤੇ ਵਿਊ ਚੈੱਕ ਕਰਵਾ ਦੇ ਜਰਾ ਇੱਕ ਵਾਰੀ ਆਲੇ ਦੁਆਲੇ ਕੈਮਰਾ ਮਾਰ ਕੇ, ਤਾਂ ਬਹੁਤ ਘੈਂਟ ਗੱਲਬਾਤ ਆ। ਤੇ ਟਿਕਟ ਵੀ ਬਹੁਤ ਘੱਟ ਆ, ਯਾਨੀ ਕਿ ਜੈਨੂਇਨ ਪ੍ਰਾਈਸ ਆ, ਕੋਈ ਜ਼ਿਆਦਾ ਪ੍ਰਾਈਸ ਨਹੀਂ। ਚੱਲ ਆ ਜਾ, ਹੁਣ ਤੈਨੂੰ ਆਪਾਂ ਗਲੈਕਸੀ ਰੈਸਟੋਰੈਂਟ ਲੈ ਕੇ ਚੱਲਦਾ। ਇਹ ਟਾਂਡੇ ਵਾਲਿਆਂ ਦਾ ਤੈਨੂੰ ਪਤਾ ਨਹੀਂ ਗੱਲ ਦਾ?
ਬਿਲਕੁਲ ਬਿਲਕੁਲ ਪਤਾ ਆ।
ਆ ਜਾ ਫੇ ਅੰਦਰ ਦੇਖ, ਪੁਰਾਣਾ ਇਹ ਹਵੇਲੀ ਟਾਈਪ ਬਣਾਇਆ ਹੋਇਆ ਆ।
ਹਾਂ।
ਤਾਂ ਇੱਧਰ ਚੈੱਕ ਕਰ, ਆਹ ਚੈੱਕ ਕਰ ਜਰਾ, ਗੱਡਾ ਚੈੱਕ ਕਰਵਾ ਦੇ ਜਰਾ। ਆਹ ਲੈ, ਪੁਰਾਣੇ ਟਾਈਪ ਦਾ ਗੱਡਾ, ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਹੁੰਦੇ ਸੀਗੇ ਨਾ, ਲੱਕੜ ਦੇ ਟਾਇਰ ਹੁੰਦੇ ਸੀਗੇ।
ਹਾਂਜੀ ਹਾਂਜੀ। ਹਾਂ ਹਾਂ।
ਟੋਟਲੀ ਲੱਕੜ ਦਾ ਹੁੰਦਾ ਸੀਗਾ, ਯਾਨੀ ਕਿ ਰਬੜ ਰੂਬੜ ਦੇ ਟਾਇਰ ਨਹੀਂ ਹੁੰਦੇ ਸੀਗੇ ਉਦੋਂ।
ਬਿਲਕੁਲ ਬਿਲਕੁਲ, ਠੀਕ ਆ। ਆ ਜਾ ਵੀ ਕਿ ਇੱਧਰ ਵੀ ਇੱਕ ਵਾਰੀ ਕੈਮਰਾ ਮਾਰ ਕੇ ਦਿਖਾ ਦੇ। ਆਹ ਦੇਖ ਕਿੰਨਾ ਸੋਹਣੀ ਲੋਕੇਸ਼ਨ, ਪ੍ਰੋਪਰ ਢੰਗ ਨਾਲ ਪੁਰਾਣੇ ਟਾਈਪ ਦੀ, ਪੁਰਾਣਾ ਸੱਭਿਆਚਾਰ ਮਤਲਬ ਦਿਖਾਇਆ ਹੋਇਆ ਆ ਵਿੱਚ। ਉਧਰ ਵੀ ਦਿਖਾ ਦੇ ਇੱਕ ਵਾਰੀ ਕੈਮਰਾ ਮਾਰ ਕੇ। ਇੱਧਰ ਵੀ ਲੈ ਆ ਕੈਮਰਾ, ਆ ਜਾ, ਇੱਧਰ ਵੀ ਕੈਮਰਾ ਮਾਰ ਕੇ ਦਿਖਾ ਦੇ ਇੱਕ ਵਾਰੀ। ਘੈਂਟ ਗੱਲਬਾਤ ਆ ਨਾ, ਵਧੀਆ ਚੀਜ਼ ਆ ਨਾ?
ਬਹੁਤ ਘੈਂਟ ਗੱਲਬਾਤ ਆ।
ਮੈਂ ਕਿਹਾ ਇੱਕ ਜਿੱਦਾਂ ਨਾ ਪੋਰਸ਼ਨ ਬਣੇ ਹੋਏ ਆ ਖਾਣ ਪੀਣ ਲਈ, ਤੁਸੀਂ ਇੱਥੇ ਬੈਠ ਕੇ ਖਾ ਪੀ ਵੀ ਸਕਦੇ।